ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵੰਤ ਸਿੰਘ ਤੇ ਆਪ ਦੇਖ ਰਹੇ ਹੋ Punjab citizen news. ਅੱਜ ਖੜਾ ਤਹਿਸੀਲ ਜੀਰਾ ਦੇ ਅਧੀਨ ਆਉਂਦੇ ਪਿੰਡ ਪੀਰ ਮੁਹੰਮਦ, ਇਹ ਥਾਣਾ ਮਖੂ ਦੇ ਅਧੀਨ ਆਉਂਦਾ ਪਿੰਡ। ਇੱਥੇ ਕੀ ਚੋਰਾਂ ਅਤੇ ਡਾਕੂਆਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਦਿਨੋਂ ਦਿਨ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਬੇਖੌਫ ਹੁੰਦੇ ਜਾ ਰਹੇ ਨੇ। ਅੱਜ ਐਸਾ ਹੀ ਮਾਮਲਾ ਅੱਜ ਪ- ਤਹਿਸੀਲ ਜੀਰਾ ਦੇ ਥਾਣਾ ਮਖੂ ਦੇ ਪਿੰਡ ਪੀਰ ਮੁਹੰਮਦ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਜਿੱਥੇ ਕਿ ਇੱਕ ਅਣਪਛਾਤੇ ਚੋਰਾਂ, ਚੋਰ ਕਹਿ ਸਕਦੇ ਹਾਂ, ਡਾਕੂ ਕਹਿ ਸਕਦੇ ਹਾਂ, ਉਹਨਾਂ ਵੱਲੋਂ ਘਰ ਨੂੰ ਇੱਕ ਨਿਸ਼ਾਨਾ ਬਣਾਇਆ ਗਿਆ ਹੈ ਤੇ ਘਰ ਨੂੰ ਨਿਸ਼ਾਨਾ ਬਣਾ ਕੇ ਪਹਿਲਾਂ ਘਰ ਦਾ ਗੇਟ ਤੋੜਿਆ ਗਿਆ। ਗੇਟ ਤੋੜਨ ਤੋਂ ਬਾਅਦ ਘਰ ਦੇ ਵਿੱਚ ਐਂਟਰ ਹੋਏ ਨੇ। ਐਂਟਰ ਹੋਣ ਤੋਂ ਬਾਅਦ ਬਾਰੀਆਂ ਤੋੜ ਕੇ, ਲੋਕ ਤੋੜ ਕੇ ਤੇ ਉਹਨਾਂ ਦੇ ਘਰ ਨੂੰ ਅੱਗ ਲਗਾ ਦਿੱਤੀ ਗਈ ਹੈ। ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ, ਬੇਨਤੀ ਕਰੂੰਗਾ ਕਿ ਉਹ ਘਰ ਦੇ ਜਿਹੜੇ ਹਾਲਾਤ ਨੇ ਸੜਨ ਦੇ ਨਾਲ ਹੋਏ ਨੇ, ਉਹ ਦਿਖਾਏ ਜਾਣ, ਤਾਂ ਜੋ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਲੱਗੇ ਕਿ ਤੇ ਵੀ ਇਹ ਇੱਥੇ ਕੀ ਹੈ ਕਿ ਕਿੰਨੀਆਂ ਵੱਡੀਆਂ ਘਟਨਾਵਾਂ ਹੁੰਦੀਆਂ ਜਾ ਰਹੀਆਂ ਨੇ ਤੇ ਕੀ ਕੁਝ ਵੇਖਣ ਨੂੰ ਮਿਲ ਰਿਹਾ, ਚੋਰਾਂ ਦੇ ਕਿੰਨੇ ਹੌਸਲੇ ਬੁਲੰਦ ਹੋ ਗਏ ਨੇ। ਮੈਂ ਚਾਹਾਂਗਾ ਵੀ ਕੈਮਰਾ ਪਰਸਨ ਨੂੰ ਅੰਦਰ ਦਾ ਮਾਹੌਲ ਦਿਖਾਇਆ ਜਾਵੇ। ਫਿਰ ਸਾਡੇ ਨਾਲ ਕੁਝ ਪਰਿਵਾਰਕ ਮੈਂਬਰ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਮਾਮਲਾ ਕੌਣ ਸੀ ਚੋਰਾਂ ਵੱਲੋਂ, ਇਹ ਚੋਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਕਿ ਕਿਸੇ ਦੁਸ਼ਮਣੀਬਾਜ਼ੀ ਦੇ ਵੱਲੋਂ, ਕਿਸੇ ਦੁਸ਼ਮਣ ਦੇ ਵੱਲੋਂ ਇੰਨਾ ਬੇਖੌਫ ਹੋ ਕੇ ਘਰ ਨੂੰ ਅੱਗ ਲਗਾਈ ਜਾ ਰਹੀ ਹੈ ਤੇ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ। ਇਹ ਘਰ ਜਿਹੜਾ ਸਰਜੀਤ ਸਿੰਘ ਸਨ of Veer Singh ਦਾ ਦੱਸਿਆ ਜਾ ਰਿਹਾ ਹੈ। ਇਹ ਪਰਿਵਾਰ ਕਾਫੀ ਸਮੇਂ ਤੋਂ ਘਰ ਛੱਡ ਕੇ ਆਪਣੀ ਮਿਹਨਤ ਮਜ਼ਦੂਰੀ ਲਈ ਕਿਸੇ ਅਲਾਮ ਦੇ ਪਿੰਡਾਂ ਦੇ ਵਿੱਚ ਜਾ ਚੁੱਕਿਆ ਹੈ। ਇਹ ਪਰਿਵਾਰ ਗਰੀਬ ਹੈ ਬਹੁਤ ਜ਼ਿਆਦਾ। ਇਹਨਾਂ ਦੇ ਜਿਹੜਾ ਘਰ ਦਾ ਮੁਖੀ ਸੀ ਸਰਜੀਤ ਸਿੰਘ, ਇਸ ਦੀ ਕਾਫੀ ਸਾਲ ਪਹਿਲਾਂ ਡੈਥ ਹੋ ਚੁੱਕੀ ਹੈ। ਉਹ ਵੀ ਮਜ਼ਦੂਰੀ ਕਰਦਾ ਸੀ, ਖੂਹੀਆਂ ਦਾ ਕੰਮ ਚੱਲਦਾ ਸੀ, ਪੁਰਾਣਾ ਖੂਹੀਆਂ ਦਾ ਕੰਮ ਚੱਲਦਾ ਸੀ, ਮੋਟਰਾਂ ਦੀਆਂ ਖੂਹੀਆਂ ਹੁੰਦੀਆਂ ਸੀ, ਉਹਦੇ ਵਿੱਚ ਆਉਣ ਕਾਰਨ ਇਸ ਪਰਿਵਾਰ ਦੀ ਡੈਥ ਹੋ ਚੁੱਕੀ ਸੀ। ਛੋਟੇ ਛੋਟੇ ਬੱਚੇ ਨੇ, ਬੱਚੇ ਸੀ ਜਦੋਂ ਪਰ- ਪਰਿਵਾਰ ਦੇ ਕੇ ਮੁਖੀ ਦੀ ਡੈਥ ਹੋਈ ਸੀ ਤੇ ਉਸ ਇਕੱਲੀ ਮਾਂ ਹੈ ਜਿਹੜੀ ਉਹ ਘਰ ਦਾ ਗੁਜ਼ਾਰਾ ਚਲਾਉਣ ਵਾਸਤੇ ਲਾਮ ਪਿੰਡ ਦੇ ਵਿੱਚ ਕਿਸੇ ਮਿਹਨਤ ਮਜ਼ਦੂਰੀ ਵਾਸਤੇ ਗਏ ਹੋਏ ਸਨ ਤੇ ਪਿੱਛੋਂ ਘਰ ਨੂੰ ਜਲਾ ਕੇ, ਅੱਗ ਲਾ ਕੇ ਖਤਮ ਕਰ ਦਿੱਤਾ ਗਿਆ ਘਰ ਦੇ ਸਾਰੇ ਸਮਾਨ ਨੂੰ। ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਵੀ ਹੁਣ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹ ਕੀ ਮਸਲਾ ਹੋਇਆ ਹੈ।
ਵਿਅਕਤੀ ਆਏ ਨੇ ਜਿਨ੍ਹਾਂ ਨੇ ਉਹਨਾਂ ਨੇ ਤੋੜ-ਫੋੜ ਕੀਤੀ, ਬੂਹਾ ਤੋੜਿਆ ਤੇ ਤਕਰੀਬਨ ਆ ਦੇਖੋ ਜੀ, ਤੋੜ ਕੇ ਤੇ ਲੰਘ ਕੇ ਤੇ ਸਾਰਾ ਕੁਝ ਤੋੜ ਕੇ ਵਿੱਚ ਪੇਟੀ ਤੱਕ ਵੀ ਅੱਗ ਲਾਤੀ ਉਹਨਾਂ ਨੇ। ਬਾਕੀ ਜੀ ਪਰਿਵਾਰ ਗਰੀਬ ਏ, ਮਾਤੜ ਬਹੁਤ ਏ, ਘਰ ਵੇਖੋ ਕੀ ਪੋਜੀਸ਼ਨ ਇਹਨਾਂ ਦੀ, ਤੇ ਕੰਮਕਾਰ ਦੀ ਖੋਜ 'ਚ ਬਾਹਰ ਗਏ ਹੋਏ ਨੇ ਤੇ ਬਾਅਦ 'ਚ ਲੋਕਾਂ ਨੇ ਇਹ ਕੰਮ ਕਰਤਾ। ਜਿਹੜਾ ਵੀ ਵਿਅਕਤੀ ਗਾ ਬਾਹਰ, ਉਹਦੇ ਲਈ ਕੰਮ ਜਿਹੜਾ ਵੀ ਕੀਤਾ ਬਹੁਤ ਹੀ ਗਲਤ ਕੀਤਾ ਹੈ, ਉਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਜਿਹੜਾ ਵਾਕਿਆ ਹੋਇਆ, ਤੁਹਾਨੂੰ ਕੀ ਲੱਗਦਾ ਜਦੋਂ ਤੁਸੀਂ ਮੁੱਢਲੇ ਜਦੋਂ ਆ ਕੇ ਦੇਖਿਆ ਹੈ, ਤੇ ਇਸ ਵਾਕਿਆ ਦੇ ਵਿੱਚ ਕੀ ਕੀ ਪ੍ਰੂਫ ਹੁੰਦਾ ਕਿ ਇਹ ਚੋਰੀ ਦੀ ਘਟਨਾ ਹੈ ਜਾਂ ਕਿਸੇ ਦੁਸ਼ਮਣੀਬਾਜ਼ੀ ਦਾ ਕੰਮ ਲੱਗਦਾ?
ਇਹ ਤਕਰੀਬਨ ਜਿਹੜੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਕੁਝ ਵੀ ਕਿਹਾ ਨਹੀਂ ਜਾ ਸਕਦਾ, ਪਰ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਵਾ ਮਤਲਬ ਉਹਨਾਂ ਨਾਲ ਕੋਈ ਦੁਸ਼ਮਣੀ ਸੀ, ਕਿਉਂਕਿ ਇਹਨੇ ਚੋਰੀ ਘਾਟੇ ਦੇ ਨੁਕਸਾਨ ਅੱਗ ਲਾ ਕੇ ਜ਼ਿਆਦਾ ਕੀਤਾ ਗਿਆ ਹੈ।
ਤਕਰੀਬਨ ਅੱਗ ਹੀ ਕੀ- ਲਾਈ ਗਈ ਏ ਤੇ ਪਰਮਾਤਮਾ ਦਾ ਸ਼ੁਕਰ ਹੈ ਵੀ ਨਾਲ ਹੀ ਇੱਕ ਕਮਰਾ ਦੂਜਾ ਵੀ ਸੀ, ਉਹਦੇ 'ਚ ਸਿਲੰਡਰ ਪਿਆ ਸੀ। ਰੱਬ ਨਾ ਕਰਦਾ ਕਿਤੇ ਫਟ ਜਾਂਦਾ ਤਾਂ ਆਂਢ ਗੁਆਂਢ ਦਾ ਵੀ ਕਾਫੀ ਨੁਕਸਾਨ ਹੋਣਾ ਸੀ।
ਸਾਡੇ ਨਾਲ ਪਿੰਡ ਦੇ ਮੈਂਬਰ ਹੋਰ ਵੀ ਮੌਜੂਦ ਨੇ। ਹਾਂਜੀ ਮੈਂਬਰ ਸਾਹਿਬ, ਕੀ ਲੱਗਦਾ ਹੈ ਕਿ ਇਹ ਕੀ ਘਟਨਾ ਹੈ?
ਘਟਨਾ ਤਾਂ ਬਹੁਤ ਮਾੜੀ ਮੰਦਭਾਗੀ ਘਟਨਾ ਘਟਨਾ ਵੱਲੋਂ ਤਾਂ ਹੁਣ ਕਸਰ ਕੋਈ ਨਹੀਂ ਛੱਡ ਗਿਆ, ਜੋ ਨੁਕਸਾਨ ਕਰ ਗਏ ਨੇ ਅੰਦਰ ਸਭ ਪੇਟੀਆਂ ਪੁਟੀਆਂ, ਕੱਪੜੇ ਕੁਪੜੇ ਸਭ ਸਾੜ ਗਏ ਨੇ।
ਇਹ ਦੱਸਿਆ ਜਾ ਰਿਹਾ ਕਿ ਕਾਫੀ ਜ਼ਿਆਦਾ ਗਰੀਬ ਪਰਿਵਾਰ ਸੀ ਤੇ ਮਿਹਨਤ ਮਜ਼ਦੂਰੀ ਵਾਸਤੇ ਇਹ ਆਪਣਾ ਪਿਓ ਘਰ ਛੱਡ ਕੇ ਬਾਹਰ ਗਏ ਹੋਏ ਸੀਗੇ। ਉਹਨਾਂ ਦੇ ਪਿਓ ਦੀ ਪਹਿਲਾਂ ਡੈਥ ਹੋ ਚੁੱਕੀ ਹੈ ਤੇ ਵਾਕਿਆ ਹੀ ਇਹ ਪਰਿਵਾਰ ਗਰੀਬ ਸੀ ਤੇ ਕੀ ਇੱਥੋਂ ਜਾ ਚੁੱਕਿਆ ਸੀ?
ਹਾਂਜੀ। ਇੱਥੋਂ ਗਏ ਸੀ ਆਪਦਾ ਕੰਮ ਕਾਰ ਕਰਨ ਵਾਸਤੇ ਕਿਤੇ ਬਾਹਰ ਅੰਦਰ, ਕਾਫੀ ਦਿਨਾਂ ਤੋਂ ਇੱਥੇ ਹੈ ਨਹੀਂ ਸੀ।
ਅੱਛਾ ਜੀ।
ਤੇ ਉੱਥੇ ਹੀ ਇਹਨਾਂ ਨੂੰ ਅਜੇ ਪਤਾ ਵੀ ਕੋਈ ਨਹੀਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਕਿੱਥੇ ਕੀ ਹੋਇਆ, ਸਾਡੇ ਨਾਲ ਵਾਕਿਆ ਹੋਇਆ ਕਿ ਨਹੀਂ ਹੋਇਆ।
ਅੱਛਾ ਜੀ, ਜਦੋਂ ਤੁਸੀਂ ਆ ਕੇ ਦੇਖਿਆ, ਕੀ ਲੱਗਦਾ ਹੈ ਕਿ ਚੋਰੀ ਦੀ ਘਟਨਾ ਹੈ ਕਿ ਕਿਸੇ ਦੁਸ਼ਮਣੀ ਬਾਈ ਦਾ ਕੰਮ ਹੈ, ਕੀ ਆ?
ਚੋਰੀ ਦੀ ਘਟਨਾ ਕੋਈ ਨਹੀਂ, ਇਹ ਤਾਂ ਦੁਸ਼ਮਣੀ ਹੈ ਕਿਸੇ ਨੇ ਕੱਢੀ। ਚੋਰੀ ਦਾ ਸਮਾਨ ਚੁੱਕ ਕੇ ਲੈ ਜਾਂਦੇ, ਇਹ ਤਾਂ ਸਾਰਾ ਵਿੱਚ।
ਕੈਮਰਾ ਪਰਸਨ ਜਗਰਾਜ ਸਿੰਘ ਦੇ ਨਾਲ ਮੈਂ ਕੁਲਵੰਤ ਸਿੰਘ, Punjab citizen news, ਜੀਰਾ।